ਛਿੰਦਾ ਸਿੰਘ ਜੀ।
जब आपके पिताजी को उन्होंने ये इनकाउंटर हुआ था, क्या हुआ क्या था? कितने साल के थे?
ਮੈਂ ਉਦੋਂ ਹੋਣ ਵਾਲਾ ਹਾਂ, ਦੋ ਮਹੀਨੇ ਬਾਅਦ ਚ ਹੋਇਆ ਵਾਂ।
ਵਧੀਆ ਹੋ ਗਿਆ ਜੀ, ਵਧੀਆ ਵਧੀਆ। ਧੰਨਵਾਦ ਸੀ ਬੀ ਵਾਲਿਆਂ ਜੱਜਾਂ ਦਾ। ਮਹਾਰਾਜ ਮਾਲਕ ਹਰ ਕਿਸੇ ਨੂੰ ਦੇਵੇ।
ਕੁਛ ਆ, ਮੈਂ ਸੀਬੀਆਈ ਸਾਹਿਬ ਦਾ ਧੰਨਵਾਦ ਕਰਦਾ, ਜੱਜ ਸਾਹਿਬ ਦਾ ਧੰਨਵਾਦ ਕਰਦਾ, ਵਕੀਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾ ਕੇ ਜਿਹੜੇ ਦੋਸ਼ੀ ਉਹਨਾਂ ਨੂੰ ਉਮਰ ਭਰ ਦੀ ਕੈਦ ਕੀਤੀ।
आपका नाम क्या है?
ਨਿਸ਼ਾਨ ਸਿੰਘ, Tarn Taran ਜ਼ਿਲ੍ਹਾ, ਰਾਣੀਵਾਲਾ ਪਿੰਡ।
ठीक है, गांव कौन सा गांव है? कितने साल आप लोगों ने इस चीज के लिए?
ਬੱਤੀ ਸਾਲ ਕੇਸ ਅਸੀਂ ਚਲਾਇਆ, ਉਜੜੇ ਵੇ।
ठीक है, अभी क्या मांग है? कुछ मांग?
अभी मांग है भी हमारे पिता की ਜਿਹੜੀ ਨੌਕਰੀ ਉਹ ਮਿਲੇ ਮੁਝੇ ਤੇ ਜੋ ਹਮਾਰਾ ਅਮਲ ਦਾ ਹੱਕ ਮਿਲੇ ਮੁਝੇ।
ਦਰਪਾਲ ਕੌਰ ਹੈ ਜੀ।
ਠੀਕ ਹੈ ਜੀ, ਕੀ ਤੁਹਾਡੇ ਕੀ ਲੱਗਦੇ?
ਮੇਰੀ ਰਿਸ਼ਤੇਦਾਰ ਹੈ, ਮੇਰੀ ਭੈਣ ਹੈ ਜੀ ਇਹ।
ਠੀਕ ਹੈ ਜੀ,
ਤੇ ਇਹਨਾਂ ਨੂੰ ਬੱਤੀ ਤੇਤੀ ਸਾਲ ਹੋ ਗਏ ਜਵਾਨ ਜਹਾਨ ਨੂੰ ਛੱਡ ਕੇ ਆ ਚੱਕਰ ਬਣ ਗਿਆ ਇਹਨਾਂ ਨਾਲ ਜੀ।
ਠੀਕ ਹੈ।
ਅੱਜ ਸਾਡੇ ਪੂਰੇ ਮਨ ਨੂੰ ਸ਼ਾਂਤੀ ਮਿਲੀ ਹੈ ਕਿ ਉਹਨਾਂ ਦੇ ਵੀ ਪਰਿਵਾਰ ਰੋਣਗੇ, ਜਿਵੇਂ ਸਾਡੀ ਭੈਣ ਰੋਂਦੀ ਫਿਰਦੀ ਸੀ ਤੇ ਉਵੇਂ ਉਹ ਵੀ ਰੋਣਗੇ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਮਾਰੀਦਾ ਕਿਸੇ ਨੂੰ।
ਸਰਕਾਰ ਤੋਂ ਸਪੈਸ਼ਲ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਨਾਂ ਨਾਲ ਵੀ ਘਰ ਬਾਹਰ ਬਣ ਜੇ, ਵਿਚਾਰੀ ਕਿਰਾਇਆਂ ਤੇ ਰੁਲਦੀ ਫਿਰਦੀ ਹੈ, ਘਰਾਂ 'ਚ ਪੋਚੇ ਲਾਉਂਦੀ ਆ, ਬੱਚੇ ਨਿੱਕੇ ਆ, ਦੋ ਮੁੰਡੇ ਮਰ ਗਏ ਆ ਵਿਚਾਰੀ ਦੇ, ਜਵਾਨ ਜਹਾਨ ਦੋ ਹੈਗੇ ਆ, ਤੇ ਇਹਨੂੰ ਵਿਚਾਰੀ ਨੂੰ ਕੋਈ ਨੌਕਰੀ ਦਿੱਤੀ ਜਾਵੇ, ਕੋਈ ਇਹਨਾਂ ਦਾ ਵਿਚਾਰਿਆਂ ਦਾ ਹੈਲਪ ਹੋ ਜਾਵੇ ਇਹਨਾਂ ਦੀ। ਹਾਂਜੀ, ਤੇ ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਸਾਰਿਆਂ ਨੂੰ ਇਹੋ ਹੀ ਮੰਗ ਆ ਕਿ ਇਹਨਾਂ ਦੇ ਦੂਜਾ ਵੀ ਸਾਨੂੰ ਸੀਬੀਆਈ ਵਾਲਿਆਂ ਨੇ ਬਹੁਤ ਮਦਦ ਕੀਤੀ ਇਹਨਾਂ ਦੀ, ਉਹਨਾਂ ਦਾ ਧੰਨਵਾਦ ਜੀ।
ਠੀਕ, ਅੱਜ ਦੇ ਫੈਸਲੇ ਤੋਂ ਯਾਨੀ ਤੁਸੀਂ ਖੁਸ਼ ਹੋ ਇੱਕ ਸਾਲ?
ਹਾਂਜੀ, ਬਹੁਤ ਖੁਸ਼ ਹਾਂ ਜੀ ਅੱਜ।
ਜਿਹਦਾ ਅੱਜ ਤੁਸੀਂ ਰਿਜ਼ਲਟ ਇਹ ਦੇਖ ਰਹੇ ਹੋ, ਕਿਉਂਕਿ ਇਹਨਾਂ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਦਾ ਜਿਹੜਾ ਬੱਤੀ ਤੇਤੀ ਸਾਲ ਦਾ ਜਿਹੜਾ ਸਮਾਂ ਸੀ, ਇਹਨਾਂ ਪਰਿਵਾਰਾਂ ਤੋਂ ਤੁਸੀਂ ਪੁੱਛ ਸਕਦੇ ਹੋ ਕਿ ਇਹਨਾਂ ਨੇ ਕਿਵੇਂ ਉਹ ਹੰਢਾਇਆ ਵਾ। ਇਹਨਾਂ ਪਰਿਵਾਰਾਂ ਦੇ ਨਾਲ ਮੈਂ ਦੋ ਹਜ਼ਾਰ ਸੋਲਾਂ ਤੋਂ ਜੁੜਿਆ, ਕਿਉਂਕਿ ਅੱਤ ਗਰੀਬੀ ਦੀ ਹਾਲਤ ਵਿੱਚ, ਕਿਉਂਕਿ ਮਜ਼ਦੂਰ ਤਬਕੇ ਦੇ ਨਾਲ ਸਾਰੇ ਪਰਿਵਾਰ ਜਿਹੜੇ ਉਹ ਸੰਬੰਧ ਰੱਖਦੇ ਸੀ, ਤੇ ਇਹਨਾਂ ਨੂੰ ਜਿਹੜਾ ਇੱਕ ਐਸਪੀਓ ਰੈਂਕ ਦੇ ਉੱਤੋਂ ਇਹਨਾਂ ਨੂੰ ਚੱਕ ਕੇ ਘਰਾਂ ਦੇ ਵਿੱਚੋਂ ਤੇ ਉਹਨਾਂ ਨੂੰ ਮਤਲਬ ਮਾਰ ਕੇ ਝੂਠੇ ਪੁਲਿਸ ਐਨਕਾਊਂਟਰਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਤੱਕ ਵੀ ਪਰਿਵਾਰਾਂ ਨੂੰ ਨਹੀਂ ਦਿੱਤੀਆਂ ਗਈਆਂ। ਤੇ ਇਹ ਸਾਰਾ ਜਿਹੜਾ ਐਵੀਡੈਂਸ ਆ ਜਦੋਂ ਕੋਰਟ ਦੇ ਵਿੱਚ ਸਾਬਤ ਹੋ ਗਿਆ, ਤੇ ਅੱਜ ਜਿਹੜਾ ਇਹ ਇਹਨਾਂ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਸੀ ਉਹਨਾਂ ਨੂੰ ਉਮਰ ਕੈਦ ਦੀ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਹੈ।
सर, इसकी बात है, कितनी गवाहियां?
इस केस में टोटल दस अक्यूज्ड थे और इसमें तकरीबन अट्ठाईस के करीब जो विटनेस हैं वो एग्जामिन हुए हैं कोर्ट में, और इसमें ज़्यादातर जो विटनेस थे उनकी ट्रायल दौरान, क्योंकि ये तीस बत्तीस साल जो केस ਵੱਖ ਵੱਖ कोर्टों में स्टे रहा है, इसलिए ये लंबे समय तक स्टे रहने के लिए ज़्यादा विटनेस जहाँ तो वो एज ज़्यादा होने के कारण और जहाँ उनकी नेचुरल डेथ के कारण जहाँ और कई कारणों के कारण इनमें ज़्यादातर जो एविडेंस था वो कोर्ट में नहीं पहुंच सका। और जो इन परिवार वालों के ज़्यादा जो आई विटनेस थे वो एज ज़्यादा होने के कारण उनकी नेचुरल डेथ हो चुकी थी और जो भी एविडेंस कोर्ट में पहुंचा और सफिशेंट था, उसी के बेस पर जो आज इन पांच लोगों को जो सज़ा हुई।
ਇਹ ਵੀਰ ਜੀ ਲੱਗਦਾ ਇਹ ਵੱਡਾ ਸੀ ਭਰਾ ਮੇਰਾ।
ठीक है जी।
ਹਾਂਜੀ।
ये आज आपको बत्तीस साल बाद इंसाफ मिला है, क्या कहना चाहेंगे?
ਇਹ ਇਹ ਆ ਵੀ ਇਹਨਾਂ ਨੂੰ ਫਾਂਸੀ ਦੀ ਵੀ ਸਜ਼ਾ ਹੋਵੇ। ਬਹੁਤ ਵਧੀਆ ਕੀਤਾ ਫੈਸਲਾ ਸਾਡਾ, ਸਾਨੂੰ ਖੁਸ਼ੀ ਆ ਗਈ ਅੱਜ ਇਹਨਾਂ ਨੂੰ ਸਜ਼ਾ ਉਮਰ ਭਰ ਹੋ ਗਈ ਆ।
ठीक है, कोई सरकार से और कोई?
ਹਾਂਜੀ। ਪਰ ਮੰਗ ਆ ਸਾਡੀ ਆ ਵੀਰ ਜੀ ਮੇਰਾ, ਇਹਨੂੰ ਨੌਕਰੀ ਮਿਲ ਜੇ, ਮਾਤਾ ਜੀ ਬਿਮਾਰ ਮੰਜੇ ਤੇ, ਉਹਦੀ ਪਿਲਸਣ ਲੱਗ ਜੇ, ਬਾਕੀ ਅਸੀਂ ਤਿੰਨ ਭੈਣ ਭਰਾ ਵਾ, ਸਾਨੂੰ ਕੋਈ ਖਰਚਾ ਵਰਚਾ ਮਿਲ ਜੇ ਤੇ ਅਸੀਂ ਉਹਦਾ ਅਖੰਡ ਪਾਠ ਕਰ ਵੀਰ ਜੀ ਦਾ ਕਰਾਈਏ।
ठीक है जी। ठीक है।
ਕੀਤਾ ਨਹੀਂ ਗਿਆ।
इतना इतना लंबा समय इंतजार किया,
ਬਹੁਤ ਇਸ ਤਰ੍ਹਾਂ ਹੀ ਬੜੀ ਮੁਸ਼ਕਿਲ ਕੱਢੇ ਆ,
क्या क्या कुछ सहना पड़ा इस दौरान आपको?
ਬਹੁਤ ਦੁੱਖ ਸਹਿਣੇ।
ਬਹੁਤ ਬੜਾ ਬੜਾ ਮੁਸ਼ਕਿਲ ਕੱਢੇ ਆ। ਅੱਜ ਸਾਨੂੰ ਥੋੜਾ ਜਿਹਾ ਹੋਈ ਆ ਹੌਸਲਾ ਵੀ ਚੱਲ ਸਾਡਾ ਕੋਰਟ ਨੇ ਵਧੀਆ ਫੈਸਲਾ ਨਿਬੇੜਤਾ।
ਮੇਰਾ ਨਾਮ ਨਿਸ਼ਾਨ ਸਿੰਘ ਜੀ ਹੈ, ਮੇਰੇ ਬ੍ਰਦਰ ਹੈ ਦੇਸਾ ਸਿੰਘ ਜੀ,
ठीक है, कौन से डिपार्टमेंट में थे ये?
ਏਐਸਪੀ ਹੋਈ ਸਰ।
ये पी एस पी थे। इनके एनकाउंटर हुआ था, क्या कहानी थी?
ਹਾਂਜੀ ਹਾਂਜੀ।
उसके बाद का समय आप लोगों ने इतनी लंबी लड़ाई लड़ी, कुछ बताएंगे उसके बारे में?
ਕਹਾਣੀ ਸਰ ਇਹਨਾਂ ਦੀ ਕੋਈ ਪਤਾ ਨਹੀਂ, ਡਿਊਟੀ ਕਰਦੇ ਇਹਨਾਂ ਨੂੰ ਘਰੋਂ ਡ- ਡਿਊਟੀ ਤੋਂ ਪੁਲਿਸ ਚੁੱਕ ਕੇ ਲੈ ਗਈ ਹੈ।
हम्म।
ਫਿਰ ਇੱਕ ਦੋ ਘੰਟੇ ਬਾਅਦ ਇਹਨਾਂ ਨੂੰ ਕੁੱਟ ਮਾਰ ਕੇ ਪਿੰਡ ਲਿਆਂਦਾ ਗਿਆ, ਫਿਰ ਥਾਣੇ ਲੈ ਗਈ ਆ।
ठीक है जी। ओके।
ਫਿਰ ਉਹਦੇ ਤੋਂ ਬਾਅਦ ਅਸੀਂ ਗਏ, ਸਾਨੂੰ ਕਿਸੇ ਨੂੰ ਮਿਲਣ ਨਹੀਂ ਦਿੱਤਾ, ਇਹਨਾਂ ਨੂੰ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਗਿਆ ਜੀ।
ठीक है।
ਹਾਂਜੀ।
तो इनके जब डेथ आप लोगों को दी गई
ਕੋਈ ਨਹੀਂ ਸਰ ਸਾਨੂੰ ਦਿੱਤੀ ਜੀ, ਕੋਈ ਡੈੱਡ ਬੋਡੀ ਨਹੀਂ ਮਿਲੀ ਜੀ।
तो उनकी कोई अंतिम अरदास वगैरह आपने करवाई?
ਕੁਛ ਨਹੀਂ, ਕੁਛ ਨਹੀਂ ਕਰਾਇਆ ਜੀ, ਕੁਛ ਨਹੀਂ ਕਰਾਇਆ ਜੀ।
आज जो फैसला आया है उसमें इसके बाद आप अंतिम संस्कार वगैरह कराएंगे जो इनकी अंतिम अरदास?
ਹਾਂਜੀ ਹਾਂਜੀ, ਕਰਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕੋਰਟ ਦਾ, ਜਿਨ੍ਹਾਂ ਨੇ ਸਾਨੂੰ ਇੱਥੋਂ ਦੀ ਫੈਸਲਾ ਸੁਣਾਇਆ।
ठीक है।
ਅਸੀਂ ਹੁਣ ਵੀ ਚਾਹੁੰਦੇ ਹਾਂ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਦੀ ਕੋਈ ਰਹਿਮ ਦੀ ਅਪੀਲ ਨਹੀਂ ਹੋਣੀ ਚਾਹੀਦੀ ਜੀ।
कोई सरकार से विशेष मांग?
ਹਾਂਜੀ, ਵਿਸ਼ੇਸ਼ ਸਾਰੇ ਨੌਕਰੀ ਦੀ ਨੌਕਰੀ ਦਿੱਤੀ ਜਾਵੇ, ਜੋ ਵੀ ਸਹਾਇਤਾ ਵਾ ਸਾਰੇ ਪਰਿਵਾਰ ਨੂੰ ਦਿੱਤੀ ਜਾਵੇ ਜੀ।
ठीक है जी। बत्तीस साल में देखने को
ਬਹੁਤ ਮੁਸ਼ਕਲਾਂ ਵੇਖੀਆਂ ਜੀ, ਬੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਜੀ।
इस केस को लड़ने में कितने को खर्च?
ਬਹੁਤ ਬਹੁਤ ਮੁਸ਼ਕਲਾਂ ਆਈਆਂ ਜੀ, ਬਹੁਤ ਖਰਚਾ ਵੀ ਹੋਇਆ ਜੀ, ਧੱਕੇ ਧੋੜੇ ਖਾਧੇ, ਬੱਸਾਂ ਤੇ ਆ ਕੇ ਗੇੜੇ ਵੱਜੇ ਜੀ ਕੋਰਟ ਦੇ, ਫੇਰ ਵੀ ਸਾਨੂੰ ਬਹੁਤ ਅੱਜ ਇਨਸਾਫ ਮਿਲ ਗਿਆ, ਬਹੁਤ ਖੁਸ਼ੀ ਹੈ ਜੀ।
ਸਰ, ਮੇਰਾ ਨਾਮ ਹੈ ਪੁਸ਼ਪਿੰਦਰ ਸਿੰਘ ਨੱਤ।
आज सर ये ये फैसला आया है, ये fake encounter case का फैसला आया है। इन्होंने फ्राइडे को ये कन्विक्शन डिक्लेयर हो गई थी, आज पेंडिंग रखा था फॉर सेंटेंस। उस सेंटेंस में आज इनको सबको जो फाइव अक्यूज थे उनको लाइफ इम्प्रिजनमेंट हो गई, रिगरस लाइफ इम्प्रिजनमेंट।
ये बेसिकली
सर केस इसमें ये था कि इन्होंने कुछ अपने ही एम्प्लॉयज़ को उठा लिया था, आ, कहीं से उठाकर उनको बाद में उनका एक एफ I R registered की, चोरी की। चोरी के बाद उनको ऐसे दिखाया कि उन्होंने चोरी में भागने लगे और एक और एफ I R की, की और जिसमें उन्होंने इनकाउंटर दिखाया, और इनकाउंटर जो आज की जो इनकी सारी स्टोरी है वो फेक प्रूव हो गई।
सर ये कितने
ये वन विक्टिम्स थे जो दो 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 जगह अलग अलग जगह इन्होंने इनकाउंटर दिखाया था।
तो जिन्होंने ये इल्ज़ाम दिया था उनमें कौन कौन शामिल थे जिनको आज सजा हुई है?
सर इनमें वैसे तो जब ये केस शुरू हुआ था तब ऑलमोस्ट टेन अक्यूज थे जिनको चार्जशीट किया था, जिनकी पांच जनों की डेथ हो गई है आज आज तक, मतलब ड्यूरिंग प्रोसीडिंग, जिनमें दो पीओ डिक्लेयर हो गए थे और तीन की डेथ हो गई, मतलब पांच पीओ की भी डेथ हो गई, दो की, मतलब पांच की सिर्फ पांच बचे थे, पांचों को ही सजा हुई है आज। उनके डेजिग्नेशन थे जो हायर डेजिग्नेशन था S S P Bhupinderjit Singh Virk, Davinder Singh, Suba Singh, Raghbir Singh and Gulbarg Singh ji. हाँ जी
सर आज इनको सजा,
सर, इनको रिगरस इम्प्रिजनमेंट हुई है जी आ, पांचों को विद लाइफ इम्प्रिजनमेंट।
ठीक है, ओके,
हाँ सर, वो फोर लाख पर अक्यूज को फाइन किया गया, जो टोटल ट्वेंटी लैक्स हुआ है, जो सारी फैमिली को जाएगा।
परिवार के लिए क्या वो किया?
ਇਹਦਾ ਨਾਂ ਪਿੰਡ ਸ਼ਿੰਦਰ ਕੌਰ।
आपका क्या नाम है जी? ठीक है, ये जो इनकाउंटर हुआ था कौन से साल में इनकाउंटर हुआ था?
ਇਹ ਤੇਤੀਆਂ ਸਾਲਾਂ ਬਾਅਦ ਜੀ, ਤੇਤੀ ਸਾਲ ਹੋ ਗਏ ਜੀ।
ठीक है, आज जो आपको इंसाफ मिला है कोर्ट से, कितना सेटिस्फाइड है उससे, कितना तसल्ली है आप?
ਹਾਂਜੀ, ਅੱਜ ਉਹਨਾਂ ਅੱਜ ਅਸੀਂ ਹਾਂ ਤਸੱਲੀ ਹੋ ਗਈ ਸਾਨੂੰ, ਇਹਨਾਂ ਨੂੰ ਉਮਰ ਕੈਦ ਹੋ ਗਈ ਆ। ਅਸੀਂ ਬਹੁਤ ਖੁਸ਼ ਹੈਗੇ ਆ। ਸਾਡੇ ਬੱਚੇ ਜਿਵੇਂ ਰੁਲਦੇ ਸੀ, ਹੁਣ ਇਹਨਾਂ ਦੇ ਬੱਚੇ ਵੀ ਰੁਲਣ। ਜੇ ਵੱਡੇ ਸੀ ਤੇ ਆਪਦੇ ਘਰੇ ਸੀ, ਸਾਨੂੰ ਤਾਂ ਨਹੀਂ ਸੀ ਕੁਛ ਦਿੰਦੇ, ਇਸ ਤੇ ਸਾਨੂੰ ਦੇਣ ਆਉਂਦੇ ਸੀ ਪੈਸੇ, ਅਸੀਂ ਲੈਂਦੇ ਨਹੀਂ ਸੀ। ਅਸੀਂ ਆਖਿਆ ਅਸੀਂ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਨੌਕਰੀ ਚਾਹੀਦੀ ਆ, ਸਾਡੀ ਪੈਨਸ਼ਨ ਲੱਗਣੀ ਚਾਹੀਦੀ, ਸਾਨੂੰ ਨੌਕਰੀਆਂ ਚਾਹੀਦੀਆਂ। ਸਾਡੇ ਬੱਚੇ ਘਰ ਘਰ ਰੁਲਦੇ ਫਿਰਦੇ, ਦਿਹਾੜੀਆਂ ਪਏ ਕਰਦੇ ਫਿਰਦੇ ਲੋਕਾਂ ਦੀਆਂ।
ਮੈਮ ਜਦੋਂ ਤੁਸੀਂ ਸਾਰਾ ਇਨਕਾਊਂਟਰ, ਤੁਹਾਡੀ ਕਿੰਨੀ ਉਮਰ ਸੀ, ਵਿਆਹ ਹੋਏ ਨੂੰ ਕਿੰਨਾ ਸਮਾਂ ਹੋ ਗਿਆ?
ਵਿਆਹ ਨੂੰ ਹੋ ਗਏ ਸੀ ਦਸ ਕੁ ਸਾਲ ਜੀ।
ਠੀਕ ਹੈ ਜੀ, ਤੇ ਬੱਚੇ ਕਿੰਨੇ ਨੇ ਜੀ ਤੁਹਾਡੇ, ਤੇ ਕਿਵੇਂ ਉਹਨਾਂ ਦਾ ਗੁਜ਼ਾਰਾ ਵਗੈਰਾ ਕਿਵੇਂ ਕੀਤਾ?
ਹਾਂਜੀ। ਬੱਚੇ ਆਪਣੇ ਚਾਰ ਸੀ, ਛੋਟੇ ਛੋਟੇ ਸੀਗੇ। ਗੁਜ਼ਾਰਾ, ਦੋ ਬੱਚੇ ਆਪਣੇ ਡੈਥ ਹੋ ਗਈ ਦੋ ਬੱਚਿਆਂ ਦੀ, ਦੋ ਬੱਚੇ ਹੈਗੇ ਆ।
ਅੱਛਾ ਜੀ, ਨਹੀਂ ਕਿਵੇਂ ਤੁਸੀਂ ਬੱਚਿਆਂ ਨੂੰ ਪਾਲਣ ਪੋਸ਼ਣ ਕਿਵੇਂ?
ਪਾਲਣ ਇਸ ਤਰ੍ਹਾਂ ਦਿਹਾੜੀ ਧੱਪਾ ਕਰਕੇ ਪੈਲਸਾਂ 'ਚ ਲੱਗ ਲੱਗ ਕੇ, ਦਿਹਾੜੀਆਂ ਕਰ ਕਰਕੇ, ਸਤਲੁਜ ਵਿੱਚ ਲੱਗ ਲੱਗ ਕੇ ਬੱਚੇ ਪਾਲੇ ਆਪਦੇ।
ਹੂੰ ਠੀਕ ਹੈ ਜੀ।
ਹਾਂਜੀ।
ਤੇ ਹੁਣ ਅੱਜ ਨੂੰ ਸੰਤੁਸ਼ਟੀ ਹੈਗੀ
ਅੱਜ ਆ ਸਾਡੇ ਨੂੰ ਹੈਗੀ ਆ ਵੀ ਚਲੋ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਸਾਡਾ ਸੋਚਿਆ ਕੁਛ।
ਤੇ ਸੀ ਤੁਹਾਡੇ ਜੀ?
ਇਹ ਮੇਰਾ ਘਰ ਆਇਆ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਾਲ ਪਹਿਲਾਂ ਇਹਨਾਂ ਦਾ ਇਹ ਐਨਕਾਊਂਟਰ ਹੋਇਆ ਸੀ ਜੀ?
ਦੋ ਸਾਲ ਹੋਏ ਮੇਰੇ ਵਿਆਹ ਹੋਏ ਨੂੰ।
ਓਕੇ।
ਹਾਂਜੀ, ਤੇ ਮੇਰਾ ਬੱਚਾ ਹੁਣ ਆਇਆ ਸੀ, ਮਗਰੋਂ ਹੋਇਆ।
ਠੀਕ ਹੈ ਜੀ।
ਹਾਂਜੀ।
ਓਕੇ, ਤੋ ਅੱਜ ਜੋ ਫੈਸਲਾ ਹੋਇਆ ਹੈ, ਕਿੰਨਾ ਕਿਹਦੇ ਨਾਲ ਸੰਤੁਸ਼ਟ ਹੋ ਤੁਸੀਂ?
ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਆ। ਬਹੁਤ ਬਹੁਤ ਅਸੀਂ ਧੱਕੇ ਖਾਧੇ, ਭਾਂਡੇ ਮਾਂਜ ਮਾਂਜ ਤੇ ਇੱਥੋਂ ਤੱਕ ਪਹੁੰਚੇ ਹਾਂ।
ਹੂੰ ਹੂੰ
ਚਲੋ ਸਾਨੂੰ ਮਹਾਰਾਜ ਨੇ ਸਾਡੀ ਸੁਣੀ।
ਠੀਕ ਹੈ।
ਹਾਂਜੀ।
ਅੱਗੇ ਕੁਝ ਮੰਗ ਕਰਦੇ ਹੋ ਜੀ?
ਅੱਗੇ ਮੰਗ ਮੇਰੀ ਇਹੋ ਹੀ ਆ ਵੀ ਮੇਰੇ ਪੁੱਤ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਤੇ ਮੇਰੀ ਪੈਨਸ਼ਨ ਲੱਗ ਜੇ।
ਪੈਨਸ਼ਨ ਲੱਗ।
ਹਾਂਜੀ।
ਤੁਸੀਂ ਵੈਸੇ ਸੰਤੁਸ਼ਟ ਹੋ?
ਹਾਂਜੀ, ਬਹੁਤ ਬਹੁਤ ਸਾਨੂੰ ਖੁਸ਼ੀ ਹੈ ਅੱਜ। ਤਾਂ ਅਸੀਂ ਇਹੋ ਮੰਗ ਮੰਗਦੇ ਆ ਵੀ ਮੇਰੇ ਬੱਚੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਮੇਰੀ ਮੇਰੇ ਹੀ ਸੁਣੀ ਜਾਵੇ ਤੇ ਮੇਰੇ ਪੁ- ਪੁੱਤ ਦੀ ਸੁਣੀ ਜਾਵੇ।
ਸਰ, ਘਰਦਿਆਂ ਨੇ ਕੀ ਦੱਸਣਾ, ਮਤਲਬ ਮ- ਭੁੱਸ ਮਾੜਾ ਪਊ, ਮਤਲਬ ਲੋਕਾਂ ਬਾਹਰੋਂ ਪਤਾ ਲੱਗਾ ਸਰ।
ਠੀਕ ਹੈ ਜੀ।
ਹਾਂਜੀ।
ਕੀ ਉਹ ਸੀਗਾ ਉਸ ਟਾਈਮ ਜਦੋਂ?
ਸਰ, ਸਮਾਜ ਬੜਾ ਬਹੁਤ ਕਹਿੰਦੇ ਵੀ ਮਤਲਬ ਤੁਹਾਡੇ ਜਿਹੜੇ ਬੰਦੇ ਇੱਦਾਂ ਹੀ ਮਤਲਬ ਇੱਦਾਂ ਇੱਦਾਂ ਕਰਦੇ ਸੀ ਤੇ ਤਾਂ ਕਰਕੇ ਇਹਨਾਂ ਨੂੰ ਮਤਲਬ ਵੀ ਮਤਲਬ ਪਿੰਡ ਵਾਲੇ ਲੋਕ ਜਿਹੜੇ ਕਈ ਕਹਿੰਦੇ ਸੀ ਵਿੱਚੋਂ।
ਠੀਕ ਹੈ, ਵੀ ਐਵੇਂ ਤੁਹਾਨੂੰ ਅੱਤਵਾਦ ਦੀ ਨਜ਼ਰ ਨਾਲ ਦੇਖਿਆ ਜਾਂਦਾ ਸੀ।
ਹਾਂ ਹਾਂਜੀ ਹਾਂਜੀ ਅੱਤਵਾਦੀ।
ਅੱਜ ਅੱਜ ਤੁਹਾਨੂੰ ਇਹ ਲੱਗਦਾ ਵੀ ਤੁਹਾਡੇ ਤੇ ਕਲੰਕ ਲਾਇਆ ਸੀ ਉਹ ਲੱਥ ਗਿਆ?
ਉਹ ਸਰ ਲੱਥ ਗਿਆ ਕਲੰਕ, ਮੈਂ ਲੱਥ ਗਿਆ ਸਰ।
ਲੱਥ ਗਿਆ ਜੀ। ਕਿੰਨੇ ਕੁ ਖੁਸ਼ ਹੋ ਅੱਜ ਦੇ ਫੈਸਲੇ?
ਹਾਂਜੀ ਸਰ, ਬਹੁਤ ਖੁਸ਼ ਹਾਂ।
ਠੀਕ ਹੈ।
ਹਾਂਜੀ।
ਠੀਕ, ਕੀ ਮੰਗ ਕਰਦੇ ਹੋ?
ਸਰ, ਮੰਗ ਮੈਂ ਕਰਦਾ ਵੀ ਚਲੋ ਪਹਿਲੀ ਗੱਲ ਤਾਂ ਮੈਂ ਮੇਰੇ ਜਿਹੜੇ ਫਾਦਰ ਦੀ ਆ ਨੌਕਰੀ ਮਿਲ ਦਿੱਤੀ ਜਾਵੇ ਅਤੇ ਮਾਤਾ ਮੇਰੀ ਪੈਨਸ਼ਨ ਲੱਗੀ ਜਾਵੇ।
ਤੁਹਾਡੇ?
ਮੇਰਾ ਨਾਮ ਰਣਜੀਤ ਕੌਰ ਜੀ, ਇਹ ਮੇਰੇ ਹਸਬੈਂਡ ਆ ਸਰਦਾਰ ਸਰਬਜੀਤ ਸਿੰਘ।
ਠੀਕ ਹੈ। ਹਸਬੈਂਡ ਕਿਹੜੇ ਡਿਪਾਰਟਮੈਂਟ ਸੀਗੇ ਜੀ?
ਨਹੀਂ, ਇਹ ਡਿਪਾਰਟਮੈਂਟ ਹੀ ਨਹੀਂ, ਇਹ ਖੇਤੀਬਾੜੀ ਨਹੀਂ ਲੈ।
ਖੇਤੀਬਾੜੀ।
ਸਜ਼ਾ ਅੱਜ ਬਹੁਤ ਵਧੀਆ ਕੀਤਾ ਵਾ ਕਾਨੂੰਨ ਜਿਹੜਾ ਵਾ ਇਹਨਾਂ ਨੇ, ਸੀਬੀਆਈ ਕੋਰਟ ਨੇ ਬਹੁਤ ਵਧੀਆ ਕੀਤਾ ਵਾ। ਅਸੀਂ ਸੀਬੀਆਈ ਕੋਰਟ ਦਾ ਵੀ ਜਿਨ੍ਹਾਂ ਨੇ ਪਹਿਲਾਂ ਤੋਂ ਹੀ ਮਤਲਬ ਕੀਤਾ ਵਾ, ਜਿਹੜੇ ਜੋ ਵੀ ਪੰਜਾਬ ਉਹ ਕੀ ਲਾਪਤਾ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਬਹੁਤ ਵਧੀਆ। ਸੈਣੀ ਸਾਹਿਬ ਉਹਨਾਂ ਨੇ ਬਹੁਤ ਸਾਥ ਦਿੱਤਾ ਵਾ, ਕਿਉਂਕਿ ਜੇ ਅਸੀਂ ਪੈਸਿਆਂ ਦੇ ਨਾਲ ਵਕੀਲ ਕਰਦੇ ਤੇ ਅਸੀਂ ਤਾਂ ਵਕੀਲ ਕਰ ਹੀ ਨਹੀਂ ਸਕਦੇ।
ਹੂੰ ਹੂੰ ਹੂੰ
ਸਾਡੀ ਸਾਰਾ ਕੁਛ ਹੀ ਜੋ ਕੀਤਾ ਇਹਨਾਂ ਆਪਣੇ ਆਪ ਹੀ ਕੀਤਾ ਵਾ।
ਹੂੰ
ਅਸੀਂ ਤੇ ਦਸਾਂ ਰੁਪਈਆਂ ਦੇ ਵੀ ਨਹੀਂ ਰਵਾਦਾਰ ਵੀ ਅਸੀਂ ਦਸ ਰੁਪਈਏ ਵੀ ਕੋਲੋਂ ਲਾਏ ਹੋਣ।
ਠੀਕ ਹੈ ਜੀ।
ਤੇ ਬਹੁਤ ਸਾਡਾ ਅੱਜ ਜੋ ਸਾਥ ਕਾਨੂੰਨ ਨੇ ਦਿੱਤਾ ਬਹੁਤ ਵਧੀਆ ਕੀਤਾ ਵਾ। ਚਲੋ ਅਸੀਂ ਤਾਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਮੌਤ ਦੀ ਸਜ਼ਾ ਹੁੰਦੀ, ਪਰ ਚਲੋ ਜੋ ਕਾਨੂੰਨ ਨੇ ਕੀਤਾ ਫਿਰ ਵੀ ਸਾਨੂੰ ਸ਼ਾਂਤੀ ਮਿਲੀ ਆ। ਸਹਿਣਾ ਤੇ ਸਰ ਬਹੁਤ ਕੁਛ ਪਿਆ ਵਾ, ਕਿਉਂਕਿ ਡੇਢ ਸਾਲ ਦਾ ਬੇਟਾ ਸੀ, ਤਿੰਨ ਸਾਲ ਦੀ ਬੇਟੀ ਸੀ। ਮਤਲਬ ਦੁਨੀਆਂਦਾਰੀ ਤੇ ਵੀ ਗੱਲਾਂ, ਪੇਕਾ ਪਰਿਵਾਰ ਵੀ ਸਾਰਾ ਮਾਰ ਦਿੱਤਾ ਸੀ। ਪੰਜ ਜੀ ਪੇਕੇ ਪਰਿਵਾਰ 'ਚ ਮਾਰਤੇ ਸੀ ਮੇਰੇ ਪਿੰਡ ਬਹਿਲੇ 'ਚ, ਤੇ ਅਠਾਸੀ 'ਚ ਉਹ ਮਾਰਤੇ, ਉਨਾਨਵੇਂ 'ਚ ਮੇਰਾ ਸਹੁਰਾ ਮਾਰਤਾ, ਤੇ ਗਾੜੀ ਤਰਾਨਵੇਂ ਦੇ ਵਿੱਚ ਮੁੜ ਕੇ ਇਹਨਾਂ ਦੀ ਡੈਥ ਹੋ ਗਈ।
ਠੀਕ ਹੈ ਜੀ। ਹੂੰ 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 ਹੂੰ
ਫਿਰ ਤੇ ਤੁਹਾਨੂੰ ਪਤਾ ਦੁਨੀਆਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ, ਕਿਸੇ ਨੇ ਆਖਣਾ ਵੀ ਇਹਦਾ ਪੈਰ ਪਿਆ ਤੇ ਇੱਦਾਂ ਆ ਗਿਆ ਇੱਥੇ। ਜ਼ਮੀਨ ਵੀ ਖੇਰੂ ਖੇਰੂ ਹੋ ਗਈ, ਬਹੁਤ ਮਤਲਬ ਘਰ ਦੇ ਹਾਲਾਤ ਜਿਹੜੇ ਮਾੜੇ ਹੋ ਗਏ। ਜ਼ਮੀਨ ਕਾਫੀ ਸੀ, ਸਾਰੇ ਹਿੱਸੇ ਵਾੜੀਆਂ ਜਿਹੜੇ ਸੀ ਉਹ ਨਿਕਲ ਗਏ, ਭੈਣਾਂ ਭੂਣਾਂ ਸਭ ਲੈ ਗਈਆਂ ਹਿੱਸੇ, ਜ਼ਮੀਨ ਵੀ ਨਹੀਂ ਸਾਡੇ ਕੋਲ ਕੋਈ ਰਹੀ ਸਾਨੂੰ।
ਹੂੰ ਹੂੰ ਹੂੰ
ਤੇ ਪਤਾ ਨਹੀਂ ਪਰਮਾਤਮਾ ਰੋਟੀ ਕਿੱਥੋਂ ਦੇਈ ਗਿਆ। ਸਾਡੇ ਰਿਸ਼ਤੇਦਾਰ ਵੀ ਆਂਹਦੇ ਵੀ ਰੋਟੀ ਤੁਹਾਨੂੰ ਕਿੱਦਾਂ ਮਿਲਦੀ ਗਈ ਆ, ਵੀ ਕਮਾਈ ਨਹੀਂ ਕੋਈ ਹੈਗੀ, ਰੋਟੀ ਕਿੱਥੋਂ ਖਾਣੀ। ਟਾਈਮ ਹੀ ਬਹੁਤ। ਫਿਰ ਹੁਣ ਬੱਚਾ ਵੱਡਾ ਆਇਆ ਵਾ, ਇਹ ਮਾੜਾ ਮੋਟਾ ਜਾਂਦਾ ਫੈਕਟਰੀ ਜਾਂਦਾ ਵਾ, ਇਹਦੀ ਘਰ ਦੀ ਆ ਉਹ ਸਿਲਾਈ ਦਾ, ਉਹ ਵੀ ਸੰਸਥਾ ਨੇ ਕਿਸੇ ਨੇ ਹੈਲਪ ਕੀਤੀ ਆ।
ਇਸ ਤਰ੍ਹਾਂ ਕਿਤੇ ਮਿਲੇ ਹੋਣੇ?
ਲਾਲਚ ਜੀ, ਲਾਲਚ ਤੇ ਬਹੁਤ ਮਿਲਦੇ, ਤੁਹਾਨੂੰ ਪਤਾ ਹੀ ਇਹੋ ਜਿਹੇ ਕੰਮਾਂ 'ਚ ਲਾਲਚ ਹੀ ਆ ਇਹਨਾਂ ਦੇ ਕੋਲ, ਹੋਰ ਇਹਨਾਂ ਕੋਲ ਕੀ ਹੈਗਾ?
ਹੂੰ
ਕਿਉਂਕਿ ਇਹਨਾਂ ਦੇ ਵਿੱਚ ਇਨਸਾਨੀ ਤਾਂ ਹੈ ਨਹੀਂ ਆ, ਇਹਨਾਂ ਕੋਲ ਲਾਲਚ ਹੀ ਲਾਲਚ ਆ, ਕਿਉਂਕਿ ਪੈਸਾ ਇਹਨਾਂ ਨੇ ਕਮਾ ਲਿਆ ਵਾ, ਜੋ ਕਾਨੂੰਨ 'ਚੋਂ ਇਹਨਾਂ ਪੈਸਾ ਇਕੱਠਾ ਕਰਨਾ ਸੀ, ਅਹੁਦੇ ਐਡੇ ਇਹਨਾਂ ਲਏ ਆ, ਕਾਨੂੰਨ 'ਚ ਪੈਸਾ ਇਹਨਾਂ ਜਿੰਨਾ ਇਕੱਠਾ ਕਰਨਾ ਸੀ ਇਹਨਾਂ ਕਰ ਲਿਆ।
ਹੂੰ ਹੂੰ ਹੂੰ
ਹੁਣ ਤੇ
ਅੱਜ ਜੋ ਸਜ਼ਾ ਮਿਲੀ ਹੈ, ਕੀ
ਸੰਤੁਸ਼ਟੀ ਆਈ ਹੈ ਜੀ ਸਰ, ਅੱਜ ਤੇ ਸਾਡੇ ਮਨ ਨੂੰ ਸ਼ਾਂਤੀ ਆਈ ਹੈ ਜੀ।
ਠੀਕ ਹੈ ਜੀ।
ਜਿਹੜਾ ਦਿਲ ਭਰਿਆ ਸੀ ਇੰਨੇ ਚਿਰ ਦਾ, ਉਹ ਤੁਹਾਡੇ ਭਰਾਵਾਂ ਕਰਕੇ ਅੱਜ ਅੰਦਰ ਦੀਆਂ ਆਵਾਜ਼ਾਂ ਜਿਹੜੀਆਂ ਉਹ ਬਾਹਰ ਆਈਆਂ, ਜਿਹੜੀਆਂ ਅੰਦਰ 'ਚ ਦਬਾ ਕੇ ਰੱਖੀਆਂ ਸੀ ਉਹ ਅੱਜ ਬਾਹਰ ਨਿਕਲੀਆਂ।
ਇਸ ਸਾਰੇ ਸੀਬੀਆਈ ਦੀ ਕੋਰਟ ਦਾ ਕੀ ਰੋਲ ਦੇਖਦੇ ਹੋ?
ਸੀਬੀਆਈ ਕੋਰਟ ਨੇ ਜੀ ਬਹੁਤ ਮਤਲਬ ਵਧੀਆ ਕੀਤਾ ਵਾ, ਬਹੁਤ ਅਸੀਂ ਸੀਬੀਆਈ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਇੰਨਾ ਦਿੱਤਾ। ਸੀਬੀਆਈ ਕੋਰਟ ਦੇ ਵਕੀਲਾਂ ਨੇ ਸਾਥ ਦਿੱਤਾ ਵਾ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਵਕੀਲਾਂ ਦਾ ਵੀ ਕਰਦੇ ਆ। ਸੀਬੀਆਈ ਕੋਰਟ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਅੱਜ ਸਾਡੇ ਹੱਕ 'ਚ ਫੈਸਲੇ ਕੀਤੇ ਆ।
ਹਰ ਤੋਂ ਕੋਈ ਮੰਗ ਕਰ?
ਸਰਕਾਰ ਕੋਲ ਮੰਗ ਹੁਣ ਇਹੋ ਹੈ ਜੀ, ਬੇਟਾ ਵਾ ਵੇਖੋ ਡੇਢ ਸਾਲ ਦਾ ਛੱਡ ਕੇ ਜਦੋਂ ਪਿਤਾ ਚਲ ਗਿਆ ਵਾ, ਤੇ ਵਕਤਾਂ ਵੈਰਿਆਂ ਨਾਲ ਚਲੋ ਪਲੇ ਆ। ਸੰਸਥਾ ਵਾ ਭਾਈ ਧਰਮ ਸਿੰਘ ਕਾਸਤੀਵਾਲ, ਉਹਦੇ ਕੋਲ ਸੰਦੀਪ ਮੈਡਮ ਦੇ ਕੋਲ ਥੋੜ੍ਹਾ ਬਹੁਤਾ ਪੜ੍ਹੇ ਆ, ਕੁਛ ਥੋੜ੍ਹੇ ਬਹੁਤੇ ਮੈਂ ਪੜ੍ਹਾਏ ਆ। ਉਹ ਮੈਡਮ ਵੀ ਦਸ ਕੁ ਹਜ਼ਾਰ ਰੁਪਈਆ ਮੈਨੂੰ ਸਾਲ ਦਾ ਦਿੰਦੀ ਆ, ਇੱਦਾਂ ਹੀ ਗੁਜ਼ਾਰਾ ਚੱਲਦਾ ਰਿਹਾ ਵਾ। ਹੁਣ ਤੇ ਇਹੋ ਹੀ ਮੰਗ ਆ ਵੀ ਬੇਟੇ ਨੂੰ ਨੌਕਰੀ ਦਿੱਤੀ ਜਾਵੇ ਤੇ ਮੈਨੂੰ ਜੋ ਵੀ ਮੁਆਵਜ਼ਾ ਦਿੱਤਾ ਜਾਵੇ, ਮੈਂ ਜਿਹੜੀ ਜ਼ਿੰਦਗੀ ਗਾੜੀ ਰੋਟੀ ਵਾਲੀ ਜਿਹੜੀ ਮੇਰੀ ਬਣੀ ਰਵੇ।